ਪਿੰਡ ਬਸਰਾਵਾਂ ਬਾਜੀਗਰ ਬਸਤੀ ਪਾਣੀ ਨਿਕਾਸ ਦੀ ਸਮੱਸਿਆ ਬਹੁਤ ਪੁਰਾਣੀ ਸੀ।
ਨਾਲੇ ਦੀ ਕਾਰਵਾਈ ਚੱਲਣ ਲੱਗੀ ਆ, ਅੱਗੇ ਪਾਣੀ ਦਾ ਨਿਕਾਸ ਹੈ ਨਹੀਂ।
ਪਿੰਡ ਦੇ ਆਗੂ ਬਲਵਿੰਦਰ ਸਿੰਘ ਮੱਖਣ ਸਿੰਘ ਨੇ ਇਸ ਦੀ ਆਵਾਜ਼ ਉਠਾਈ।
ਉਹਨਾਂ ਆਪ ਜੀ ਦਾ ਅਗਦਾਰ ਆ ਬਸਤੀ ਵਾਲਿਆਂ ਨੇ ਆਪਣੇ ਤੇ ਲੱਗਿਆ ਮਹਾਰਾਜ ਪਾਤਸ਼ਾਹ ਕੰਮ ਲਾਉਣ ਇਹ ਨਾਲਾ ਕੱਢਣ ਲੱਗੇ ਪਾਣੀ ਦੇ ਨਿਕਾਸ ਵਾਸਤੇ।
ਪੀਡਬਲਯੂਡੀ ਨੇ ਨਾਲਾ ਪਾਸ ਕੀਤਾ ਗਿਆ। ਅੱਜ ਵਾਹਿਗੁਰੂ ਦਾ ਨਾਂ ਲੈ ਕੇ ਦੀ ਅਰਦਾਸ ਕਰਾ ਕੇ ਇਸ ਦਾ ਕੰਮ ਸ਼ੁਰੂ ਕੀਤਾ ਗਿਆ। ਮੌਕੇ ਤੇ ਹਾਜ਼ਰ ਸਿੰਧਪਾਲ ਸਮਾ ਬਕਾ ਰਾਮ ਕਲਾ ਸਿੰਘ ਬਚਨ ਲਾਲ ਹਰਬੰਸ ਲਾਲ ਅਜੀਤ ਸਿੰਘ ਕੁਲਵੰਤ ਸਿੰਘ ਸਰਵਨ ਸਿੰਘ ਵਿਜੇ ਕੁਮਾਰ ਬਾਬਾ ਜੀ ਨਰਿੰਦਰ ਸਿੰਘ ਰਤਨ ਲਾਲ ਮੈਂਬਰ ਪੰਚਾਇਤ ਧਰਮਸੋਤ ਅਤੇ ਹੋਰ ਪਿੰਡ ਹਾਜ਼ਰ ਸੀ।
ਮਹਾਰਾਜ ਮਿਹਰ ਰੱਖਿਓ ਤੇ ਬੱਚਿਆਂ ਦੇ ਇੰਦਰ ਸਿੰਘ ਪੰਚ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਿਓ। ਇਸ ਦਾ ਪ੍ਰਸਾਦ ਹਾਜ਼ਰ ਕੀਤਾ ਵਾ, ਕਿਰਪਾ ਕਰਿਓ ਜੀ, ਕਿਰਪਾ ਕਰਿਓ।
ਬਲਵਿੰਦਰ ਸਿੰਘ ਨੇ ਸਾਡੇ ਪਿੰਡ ਦਾ ਧੰਨਵਾਦ ਕੀਤਾ।
ਸੁਖ ਹੋਵੈ ਨਾਮ ਚਿਤਾਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਗੱਜ ਕੇ ਜੈਕਾਰਾ ਜਾਏ ਫਤਿਹ ਪਾਏ ਗੁਰੂ ਗ੍ਰੰਥ ਸਾਹਿਬ ਸ਼ਹੀਦਾਂ ਸਿੰਘਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਇੱਕ ਫੋਟੋ ਲਾ ਦੇ।
ਫੋਟੋ ਲਾਤੀ।
ਤੇਰੀਆਂ ਜ਼ਿਆਦਾ ਪੁੱਟਣੀਆਂ ਪੈਣੀਆਂ, ਜੇ ਪਟਾਉਣੀਆਂ ਪਟਾਲਾ, ਨਹੀਂ ਤੇ ਜੇਸੀਬੀ ਨਾਲ ਪੁੱਟੀਆਂ ਜਾਣੀਆਂ ਨੇ।
ਸਵੇਰੇ ਪਟਾ ਲਾਂਗੇ ਭਰਾ, ਰਹਿਣ ਦੇ ਹੁਣ ਖੱਟਾ ਜਸ਼ੇ।
ਉਹ ਬੱਲੇ ਤੇ ਮਹਿਕਮੇ ਦੀ ਸਿਫਾਰਸ਼ ਕੀਤੀ ਆ ਕਿ ਰੋਜ਼ ਤੁਹਾਡੇ ਜੋਕਰ ਕੀ ਹੋਇਆ ਕਰ। ਬਾਈਟ ਲੈ ਲੈ ਵਿੱਚ ਨਾਲ ਹੀ ਮੈਂ ਬੋਲਦਾ ਹਾਂ।
ਹਾਂਜੀ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਬਸਰਾਵਾਂ ਤੋਂ ਬਲਵਿੰਦਰ ਸਿੰਘ। ਅਸੀਂ ਕਾਫੀ ਦੇਰ ਦੇ ਇੱਥੇ ਰਹਿ ਰਹੇ ਹਾਂ ਤੇ ਸਾਡਾ ਪਾਣੀ ਦਾ ਨਿਕਾਸ ਕੋਈ ਨਹੀਂ ਸੀ ਹੈਗਾ। ਸਰਕਾਰੀ ਦਰਬਾਰੇ ਬੜਾ ਚਿਰ ਅਸੀਂ ਰਿਕੁਐਸਟ ਕਰਦੇ ਰਹੇ ਹਾਂ, ਕਿਸੇ ਪਾਸੇ ਕੋਈ ਗੱਲ ਨਹੀਂ ਬਣੀ ਤੇ ਹੁਣ ਮਾਲਕ ਨੇ ਕਿਰਪਾ ਕੀਤੀ, ਪੀ ਡਬਲਯੂ ਡੀ ਦੀ ਸੜਕ ਬਣੀ ਤੇ ਅਸੀਂ ਰਿਕੁਐਸਟ ਕੀਤੀ, ਜਦੋਂ ਮਤਾ ਪਾਸ ਪਵਾ- ਕੀਤਾ ਤੇ ਉਹਦੇ ਵਿੱਚ ਸਾਡਾ ਨਾਲਾ ਮਨਜ਼ੂਰ ਹੋ ਗਿਆ। ਅੱਜ ਸਾਨੂੰ ਬਹੁਤ ਹੀ ਖੁਸ਼ੀ ਹੈ ਕਿ ਸਾਡਾ ਜਿਹੜਾ ਪਾਣੀ ਸੀਵਰੇਜ ਦਾ ਜਿਹੜਾ ਕੰਮ ਸੀ ਉਹ ਨੇਪਰੇ ਚੜ੍ਹਿਆ ਏ, ਅੱਜ ਸ਼ੁਰੂਆਤ ਹੋ ਗਈ ਏ। ਤੇ ਮੈਂ ਆਪਣੇ ਸਾਰੇ ਹੀ ਪੀਡਬਲਯੂਡੀ ਡਿਪਾਰਟਮੈਂਟ ਤੇ ਸਰਕਾਰ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਡੀ ਗੱਲਬਾਤ ਸੁਣੀ ਹੈ ਤੇ ਸਾਡਾ ਜਿਹੜਾ ਪਾਣੀ ਵਾਲਾ ਨਿਕਾਸ ਹੈ, ਇਹ ਕਿਸੇ ਪਾਸੇ ਲੱਗਾ ਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਵੇਲੇ ਮੇਰੇ ਨਾਲ ਮੱਖਣ ਸਿੰਘ ਭੁੱਟੋ, ਸ਼ਿੰਦਪਾਲ ਸਿੰਘ ਪ੍ਰਧਾਨ, ਵੀਰਾ ਰਾਮ, ਬਚਨ ਸਿੰਘ, ਹੋਰ ਕਈ ਸ਼ਖਸੀਆਂ ਮਜ਼ਬੂਤ ਸੀ, ਬਾਬਾ ਨਰਿੰਦਰ ਸਿੰਘ ਜੀ ਨਾਲ ਸੀ, ਜਿਨ੍ਹਾਂ ਨੇ ਅਰਦਾਸ ਕੀਤੀ। ਅਰਦਾਸ ਕਰਕੇ ਤੇ ਫਿਰ ਕੰਮ ਸ਼ੁਰੂ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਡੀ ਵੈਗ ਮਹਿਕ ਮਹਿਕਮੇ ਵਾਲੇ ਨੇ ਸਾਡਾ ਸੜਕ ਦਾ ਧੰਨਵਾਦ ਕੀਤਾ, ਨਾਲਾ ਪਾਣੀ ਦਾ ਪਾਸ ਕਰਾਇਆ। ਜੀ ਆਇਆਂ ਕਹਿੰਦੇ, ਸ਼ੁਕਰ ਮਹਾਰਾਜ ਦਾ।